ਹਾਂਜੀ, ਕੱਲ ਜੋ ਆਰੀਅਨ ਇੱਕ ਮੁੰਡਾ ਫੂਲ ਤੋਂ ਕਿਡਨੈਪ ਕਰ ਲਿਆ ਗਿਆ ਸੀ, ਉਹ ਮਿਲ ਚੁੱਕਿਆ ਹੈ ਮਲੇਰਕੋਟਲੇ ਕੋਲ। ਤੇ ਵਾਹਿਗੁਰੂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹ ਸਾਰਿਆਂ ਦੀ ਮਿਹਨਤ ਸਦਕਾ। ਹੋਰ ਬਹੁਤ ਪ੍ਰੈਸ ਰਿਪੋਰਟਰ ਨੇ, ਉਹਨਾਂ ਨੇ ਬਹੁਤ ਘੱਟ ਨਿਊਜ਼ ਇਹ ਚਲਾਈ ਹੈ, ਪਰ ਵਾਹਿਗੁਰੂ ਮੱਤ ਬਖਸ਼ਣ ਮੁੰਡੇ ਨੂੰ, ਸਹੀ ਸਲਾਮਤ ਮੁੰਡਾ ਮਿਲ ਗਿਆ ਏ। ਪਰ ਲੱਗਦਾ ਨਹੀਂ ਇਹ ਸਿਲਸਿਲਾ ਇੱਥੇ ਹੀ ਰੁਕ ਜੂਗਾ, ਕਿਉਂਕਿ ਜਿੰਨਾ ਚੱਕਰ ਇਹ ਜਿਹੇ ਬੰਦਿਆਂ ਨੂੰ ਨੱਥ ਨਹੀਂ ਪਾਈ ਜਾਂਦੀ ਜੋ ਕਿਡਨੈਪ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਲੱਗੇ ਰਹਿੰਦੇ ਨੇ, ਕਿਉਂਕਿ ਇਹ ਜਿਹੇ ਅਨਸਰ ਦੁਬਾਰਾ ਫੇਰ ਇਸ ਤਰ੍ਹਾਂ ਦੀਆਂ ਘਟਨਾਵਾਂ ਕਰ ਸਕਦੇ ਨੇ। ਇਹਨਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਸਲਿਊਟ ਆ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਦੀ ਮਿਹਨਤ ਸਦਕਾ ਔਰ ਸੋਸ਼ਲ ਮੀਡੀਆ ਤੇ ਜਿਹੜੇ ਭਰਾਵਾਂ ਨੇ ਵੀਡੀਓ ਨੂੰ, ਫੋਟੋ ਨੂੰ ਲਾਈਕ ਸ਼ੇਅਰ ਕਰੀ ਗਏ ਕਿ ਖਬਰ ਫੈਲਾ ਦਿੱਤੀ ਗਈ। ਜਿਹੜੇ ਕਿਡਨੈਪ ਕਰਕੇ ਲੈ ਕੇ ਗਏ ਸੀ, ਉਹਨਾਂ ਦੇ ਮਨ 'ਚ ਇੱਕ ਡਰ ਬਿਠਾਤਾ, ਜਿਹਦੇ ਸਦਕਾ ਉਹ ਛੱਡ ਕੇ ਉੱਥੇ ਖੇਤ ਦੇ ਵਿੱਚ ਬੱਚੇ ਨੂੰ ਸੁੱਟ ਕੇ ਚਲੇ ਗਏ। ਬਾਕੀ ਅੱਗੇ ਤੁਸੀਂ ਵੀਡੀਓ ਵੇਖ ਸਕਦੇ ਹੋ।
ਇੱਕ ਬੱਚਾ ਗੁੰਮ ਹੋਇਆ ਬਠਿੰਡੇ ਏਰੀਏ ਚੋਂ। ਇਹ ਵੀਰੇ ਇੱਥੇ ਮੈਨੂੰ ਨਹਿਰ ਦੇ ਨੇੜੇ ਬੇਹੋਸ਼ੀ ਦੀ ਹਾਲਤ ਜੀ 'ਚ ਮਿਲਿਆ ਸੀ। ਮੈਂ ਇਹਨੂੰ ਲੈ ਆਇਆ ਆਪਣੇ ਘਰ, ਇੱਥੇ ਖੇਤ 'ਚ ਬੇਸੁਰਤ ਸੀਗਾ, ਇਹਨੂੰ ਪਾਣੀ ਪੂਣੀ ਪਿਲਾਇਆ, ਹੁਣ ਇਹ ਠੀਕ ਆ। ਇਹ ਜਿੱਥੇ ਹੈਗਾ, ਵੈਸੇ ਮੈਂ ਉਹਨਾਂ ਨੂੰ ਫੋਨ ਵੀ ਕਰਤਾ, ਮੈਂ ਇਹਨੂੰ ਆਪਣੇ ਕੋਲੇ ਲੈ ਕੇ ਚੱਲਿਆ। ਜੇ ਕਿਸੇ ਨਾਲ ਭਾਈ ਗੱਲਬਾਤ ਹੁੰਦੀ ਆ ਕੋਈ, ਮੇਰੇ ਤੇ ਉਹ ਨਾ ਕਰਿਓ। ਮੈਂ ਇੱਥੋਂ ਇਹ ਬੇਸੁਰਤ ਬੇਹੋਸ਼ੀ ਦੀ ਹਾਲਤ ਦੇ ਵਿੱਚ ਚੱਕਿਆ। ਪੁੱਤ, ਕਿਹੜਾ ਪਿੰਡ ਆ?
ਰਾਮਪੁਰਾ।
ਰਾਮਪੁਰਾ।
ਫੂਲ।
ਰਾਮਪੁਰਾ ਫੂਲ। ਉੱਥੋਂ ਕੌਣ ਲਿਆਇਆ ਤੈਨੂੰ?
ਵੀਰਾ।
ਕਿਹੜਾ ਵੀਰਾ ਲੈ ਕੇ ਆਇਆ?
ਮੋਟਰਸਾਈਕਲ ਵਾਲਾ।
ਮੋਟਰਸਾਈਕਲ ਤੇ ਕੌਣ ਸੀ? ਤੂੰ ਜਾਣਦਾ ਸੀ ਉਹਨੂੰ? ਕਿਹਨੇ ਭੇਜਿਆ ਤੈਨੂੰ?
ਡੈਡੀ ਨੇ ਫੋਨ ਨਾਲ ਭੇਜਿਆ।
ਡੈਡੀ ਨੇ ਭੇਜਿਆ ਤੈਨੂੰ?
ਨਾਲ ਹੋਏ।
ਅੱਛਾ, ਕੀ ਕਹਿੰਦਾ ਸੀ? ਹੈਂ? ਪਾਣੀ ਪੀ ਲੈ ਪੁੱਤ, ਪਾਣੀ ਪੀ ਲੈ, ਪਾਣੀ ਪੀ ਲੈ। ਇਹ ਵੀਰੇ ਬੇਸੁਰਤ ਆ, ਬੌਂਦਲੇ ਜਿਹੀ ਹਾਲਤ ਦੇ ਵਿੱਚ ਆ। ਮੈਂ ਇਹਨੂੰ।